ਪਿੰਡ ਕਟਾਰੂ ਚੱਕ ਤੋਂ ਕੈਬਨਟ ਮੰਤਰੀ ਲਾਲਚੰਦ ਕਲਾਰਚੀਗ ਹੁਣਾਵਾਲੋਂ ਜਿਹੜੀ ਆ ਇੱਕ ਪੈਦਲ ਯਾਤਰਾ ਜਿਹੜੀ ਆ ਮਾਤਾ ਗੁਜਰੀ ਔਰ ਚਾਰ ਸਾਹਿਬ ਯਾਤਰਾ ਨੂੰ ਲੈ ਕੇ ਜਿਹੜੀ ਆ ਕੱਢੀ ਗਈ ਆ ਔਰ ਇਹ ਪਿੰਡ ਕਟਾਰੂ ਚੱਕ ਤੋਂ ਚੱਲ ਕੇ ਜਿਹੜੀ ਯਾਤਰਾ ਇੱਥੇ ਬਾੜ ਸਾਹਿਬ ਸ੍ਰੀ ਆਪਣੇ ਸ਼੍ਰੀ ਤਨਜੀਤ ਦਾ ਗੁਰਦੁਆਰਾ ਇੱਥੇ ਆ ਕੇ ਜਿਹੜੀ ਆ ਇਸਵਾਪਤ ਹੋਈ ਆ ਉਹਨਾਂ ਵੱਲੋਂ ਜਿੱਤੇ ਲੋਕਾਂ ਦੇ ਸਰਬੱਤ ਦੇ ਭਲੇ ਦੀ ਜਿਹੜੀ ਮਹਾਰਾਜ ਦੇ ਅੱਗੇ ਅਪੀਲ ਕੀਤੀ ਗਈ ਆ ਔਰ ਨਾਲ ਦੇ ਨਾਲ ਉਹਨਾਂ ਨੇ ਇਹ ਵੀ ਗੱਲ ਜ਼ਰੂਰ ਕਹੀ ਹੈ ਕਿ ਸਾਨੂੰ ਉਹਨਾਂ ਦੇ ਦਿੱਤੇ ਹੋਏ ਬਲਦਾਨ ਦੀ ਸ਼ਹਾਦਤ ਜਿਹੜੀ ਉਹਨਾਂ ਨੇ ਦਿੱਤੀ ਹੈ ਉਹ ਦੀ ਗੱਲ ਕਦੀ ਭੁੱਲਣੀ ਚਾਹੀਦੀ ਆਓ ਦੇਖਦੇ ਆ ਰਿਪੋਰਟ ਕਰਦੇ ਆ ਗੱਲਬਾਤ ਕਨਾਲ ਤੇ ਖੋਣਾ ਦੇਣਾ ਬਿਲਕੁਲ ਹਰ ਸਾਲ ਦੀ ਤਰ੍ਹਾਂ ਪਿੰਡ ਕਟਾਰੂ ਝਗ ਤੋਂ ਇਲਾਕੇ ਦੀਆਂ ਸੰਗਤਾਂ ਵੱਲੋਂ ਹਲਕਾ ਭੋਏ ਦੀਆਂ ਸੰਗਤਾਂ ਵੱਲੋਂ ਇੱਕ ਵਿਸਾਲ ਨਗਰ ਕੀਰਤਨ ਜਿਹੜਾ ਉਹ ਸਹਿਬਜ਼ਾਦਿਆਂ ਦੀ ਜਾਤ ਚ ਉਹਨਾਂ ਦੀ ਕੁਰਬਾਨੀ ਨੂੰ ਸਮਰਪਿਤ ਕਰਿਆ ਜਾਂਦਾ ਸੋ ਇਹ ਨਗਰ ਕੀਰਤਨ ਅੱਜ ਵੀ ਹਰ ਸਾਲ ਦੀ ਤਰ੍ਹਾਂ ਔਰ ਇਹ ਇਤਿਹਾਸਿਕ ਗੁਰਦੁਆਰਾ ਸ੍ਰੀ ਵਾਟ ਸਾਹਿਬ ਦੇ ਅੰਦਰ ਆ ਕੇ ਨਾਤਮਸ ਕਰਨ ਤੋਂ ਬਾਅਦ ਇਹਨੂੰ ਸਮਾਪਤ ਕੀਤਾ ਜਾਂਦਾ ਸੋ ਆ ਸਾਹਿਬਜ਼ਾਦੇ ਛੋਟੇ ਵੱਡੇ ਮਾਤਾ-ਗੁਜ਼ਰੀ ਜਿਨ੍ਹਾਂ ਦੀ ਬਹੁਤ ਉੱਚ ਪਾਏ ਦੀ ਕੁਰਬਾਨੀ ਨਾ ਕੇਵਲ ਕੁਰਬਾਨੀ ਬਲਕਿ ਉੱਚ ਪਾਏ ਦੇ ਵਿਚਾਰ ਜਿਹੜੇ ਸਦਾ ਹੀ ਸਮਾਜ ਦੇ ਅੰਦਰ ਚੇਤਨ ਸੇ ਲੋਕਾਂ ਨੂੰ ਆਮ ਲੋਕਾਂ ਨੂੰ ਅਗਵਾਈ ਦਿੰਦੇ ਰਹਿਣਗੇ ਸੋ ਮੈਂ ਸਮਝਦਾ ਕਿ ਰੰਗਜੀਬ ਦੇ ਮੁਗਲ ਰਾਜ ਦੇ ਅੰਦਰ ਜਿੱਨਾਂ ਜ਼ਬਰ ਸਮਾਜ ਦੇ ਅੰਦਰ ਵਕ ਵਕ ਧਰਮਾਂ ਦੇ ਲੋਕਾਂ ਦੇ ਕੀਤਾ ਗਿਆ ਸੋ ਜਿਸ ਤਰ੍ਹਾਂ ਕਸ਼ਮੀਰੀ ਪੰਡਤਾਂ ਨੇ ਆ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਫਰਿਆਦ ਕੀਤੀ ਕਿ ਸਾਡੇ ਉਤੇ ਜ਼ੁਲਮਟਾਇਆ ਜਾ ਰਿਹਾ ਸਾਡਾ ਧਰਮ ਪਰਵਰਤਨ ਜ਼ਬਰਦਸਤੀ ਕੀਤਾ ਜਾ ਰਿਹਾ ਜਦੋਂ ਕਿ ਕੋਈ ਵੀ ਧਰਮ ਇਸ ਗੱਲ ਦੇ ਆਗਿਆ ਨਹੀਂ ਦਿੰਦਾ ਸੋ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਨਾ ਕੇਵਲ ਉਹਨਾਂ ਵਿਚਾਰਾਂ ਨੂੰ ਉਹਨਾਂ ਕੰਡਮ ਕੀਤਾ ਉਹਨਾਂ ਵਿਚਾਰਾਂ ਨੂੰ ਨਿੰਦਿਆ ਜਿਹੜੇ ਵਿਚਾਰ ਜ਼ਬਰਦਸਤੀ ਲੋਕਾਂ ਨੂੰ ਧਰਮ ਪਰਵਰਤ ਕਰਨ ਦੇ ਲਈ ਉਹਨਾਂ ਨੇ ਜਿਹੜੇ ਅਪਣਾਏ ਸੋ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਸੰਸਾਰ ਦੇ ਅੰਦਰ ਪਹਿਲੀ ਵਾਰ ਜੇ ਕਿਸੇ ਨੇ ਆਵਾਜ਼ ਬੁਲੰਦ ਕੀਤੀ ਆ ਮਨੁੱਖੀ ਅਧਿਕਾਰਾਂ ਦੀ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਆ ਸੋ ਜਿਨ੍ਹਾਂ ਨੇ ਕਸ਼ਮੀਰੀ ਪੰਡਤਾ ਦੀ ਆਵਾਜ਼ ਦੇ ਉੱਤੇ ਜਿਹੜੇ ਵਿਚਾਰ ਉਹਨਾਂ ਦੇ ਮਨ 'ਚ ਸਨ ਜਿਹੜੇ ਵਿਚਾਰ ਉਹਨਾਂ ਨੇ ਸਵਾਜ ਨੂੰ ਦਿੱਤੇ ਉਹਨਾਂ ਨੇ ਅਮਲ ਵੀ ਨਾਲ ਕੀਤਾ ਤੇ ਆਪਣੀ ਬਹੁਤ ਵੱਡਾ ਬਲਦਾਨ ਉਹਨਾਂ ਨੇ ਦਿੱਤਾ ਜਿਹੜਾ ਅਸੀਂ ਮਨਾ ਕੇ ਉਹਨੇ ਹਟੇ ਆ ਸੋ ਹੁਣ ਹਫਤਾ ਜਿਹੜਾ ਉਹ ਚੱਲ ਰਿਹਾ 6 ਔਰ 7 ਪੋ ਦੀ ਦਰਮਿਆਨ ਜਦੋਂ ਸਰਸਾ ਨਦੀ ਤੋਂ ਗੁਰੂ ਸਾਹਿਬ ਦਾ ਪਰਿਵਾਰ ਵਿਛੜਦਾ ਗੁਰਦੁਆਰਾ ਵਿਸੋੜਾ ਸਾਹਿਬ ਜਿੱਥੇ ਅੱਜ ਵੀ ਉਹਨਾਂ ਦੀ ਇਜ਼ਾਤ ਚ ਸੋਭਤ ਹੈ ਸੋ 7 ਦਿਨਾਂ ਦੇ ਅੰਦਰ ਅੰਦਰ ਚਾਹੇ ਉਹ ਚਮਕੌਰ ਦੀ ਗੜੀ ਦੀ ਜੰਗ ਹੋਵੇ ਚਾਹੇ ਉਹ ਸਰਹੰਦ ਦੀਆਂ ਨਿਆਂ ਚ ਸਾਡੇ ਨਾਲ ਛੋਟੇ ਛੋਟੇ ਮਾਸੂਮ ਸੈਭ ਜਦਿਆਂ ਨੂੰ ਜਿਉਂਦੇ ਚਿਰਨ ਦਾ ਸਵਾਲ ਹੋਵੇ ਇਹ ਆਪਣੇ ਆਪ ਚ ਬਹੁਤ ਵੱਡੀਆਂ ਕੁਰਬਾਨੀਆਂ ਨੇ ਸੋ ਇਹਨਾਂ ਦੇ ਨਾਲ ਦੇ ਨਾਲ ਜਿਹੜਾ ਮੋਤੀ لال ਮਹਾਰਾਜ ਜੀ ਬਾਬਾ ਮੋਤੀ لال ਜੀ ਜਿਨ੍ਹਾਂ ਨੇ ਸਭ ਤੋਂ ਮਹਿੰਗਾ ਦੁੱਧ ਮੈਂ ਸਮਝਦਾ ਸੰਸਾਰ ਦੇ ਅੰਦਰ ਜਿਹੜਾ ਉਹਨਾਂ ਨੂੰ ਪਿਆ ਔਰ ਜਿਵੇਂ ਉਹਨਾਂ ਨੇ ਗੁਰਸੇਵਾਨ ਦੇ ਬੱਚਿਆਂ ਨੂੰ ਉਹ ਦੁੱਧ ਪਿਆਣ ਦਾ ਯਤਨ ਕੀਤਾ ਦੁੱਧ ਪਿਆਇਆ ਔਰ ਉਹਦੇ ਬਦਲੇ ਉਹਨਾਂ ਦਾ ਸਾਰਾ ਹੀ ਪਰਿਵਾਰ ਜਿਹੜਾ ਕੋਹਲੂ ਚੋਂ ਪੀੜ ਕੇ ਮਤਲਬ ਜਿਹੜਾ ਮੈਂ ਸਮਝਦਾ ਵੀ ਇਹਨਾਂ ਗੱਲਾਂ ਦੇ ਅੱਗੇ ਇਹਨਾਂ ਕੁਰਬਾਨੀਆਂ ਦੇ ਅੱਗੇ ਸ਼ਬਦ ਬਹੁਤ ਛੋਟੇ ਆ ਸੋ ਉਹਨਾਂ ਕੁਰਬਾਨੀਆਂ ਨੂੰ ਛੋਟੇ ਸਾਬਜਾ ਦੇ ਵੱਡੇ ਸਾਬਜਾ ਦੇ ਮਾਤਾ ਗੁਜ਼ਰੀ ਸੋ ਮੋਤੀ لال ਮਹਿਰਾਜੀ ਦਾ ਸਾਰਾ ਹੀ ਪਰਿਵਾਰ ਇਹਨਾਂ ਜਨਾਂ ਦੇ ਅੰਦਰ ਜਿਨ੍ਹਾਂ ਵੀ ਉਸ ਵੇਲੇ ਦੇ ਸਿੰਘਾਂ ਸਿੰਘਣੀਆਂ ਨੇ ਜਾਂ ਉਸ ਵੇਲੇ ਇਸ ਯੁੱਧ ਦੇ ਅੰਦਰ ਜਿਨ੍ਹਾਂ ਵੀ ਜ਼ੁਲਮ ਦੇ ਖਿਲਾਫ ਆਪਣੀਆਂ ਹਉਤੀਆਂ ਦਿੱਤੀਆਂ ਉਹਨਾਂ ਨੂੰ ਸਜਦਾ ਕਰਨ ਦੇ ਲਈ ਅਸੀਂ ਇੱਕ ਤੁਸ ਜਿਹਾ ਯਤਨ ਜਿਹੜਾ ਉਹ ਹਰ ਸਾਲ ਕਰਦੇ ਆ ਸੋ ਮੈਂ ਸਮਝਦਾ ਕਿ ਜ਼ੁਲਮਦਾਰ ਰਾਜ ਕਦੀ ਵੀ ਟਿਕਾਉ ਨਹੀਂ ਹੁੰਦਾ ਲੋਕਾਂ ਦੇ ਮਨ ਜਿੱਤ ਕੇ ਹੀ ਸਮਾਜ ਦੇ ਅੰਦਰ ਤੁਸੀਂ ਸੇਵਾ ਕਰ ਸਕਦੇ ਹੋ ਸੋ ਗੁਰੂ ਸੇਵਾਨਾ ਦੀ ਫਿਲਾਸਫੀ ਗੁਰੂ ਸੇਵਾਨਾ ਦੇ ਵਿਚਾਰ ਜਿਹੜੇ ਅੱਜ ਵੀ ਸਾਨੂੰ ਪ੍ਰੇਰਨਾ ਦਿੰਦੇ ਨੇ ਤੇ ਗਾਹ ਵੀ ਦਿੰਦੇ ਰਹਿਣਗੇ ਸਦੀਆਂ ਤੱਕ ਮੈਂ ਸੌਣਦਾ ਸੱਚੇ ਲੋਕਾਂ ਨੂੰ ਜਿੱਥੇ ਉਹਨਾਂ ਦੀ ਕੁਰਬਾਨੀ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ ਉਥੇ ਇਹਨਾਂ ਦਿਨਾਂ ਦੇ ਅੰਦਰ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ ਆਪਣੇ ਇਹਨਾਂ ਵੱਡੀਆਂ ਲਸਾਨੀ ਕੁਰਬਾਨੀਆਂ ਨੂੰ ਸਜਦਾ ਕਰਨਾ ਚਾਹੀਦਾ ਸੋ ਪੰਜਾਬ ਦੀ ਧਰਤੀ ਖਾਸ ਕਰਕੇ ਇਿੱਥੇ ਚੱਪੇ-ਚੱਪੇ ਦੇ ਕੁਰਬਾਨੀਆਂ ਦੇ ਨਿਸ਼ਾਨ ਗੱਡੇ ਆ ਝੰਡੇ ਗੱਡੇ ਆ ਪੰਜਾਬੀਆਂ ਨੇ ਚਾਹੇ ਉਹ ਗਦਰ ਪਾਰਟੀ ਦਾ ਅੰਦੋਲਨ ਹੋਵੇ ਚਾਹੇ ਉਹ ਸਿੱਖ ਪੰਥ ਦੁਆਰਾ ਕੀਤੀਆਂ ਗਈਆਂ ਕੁਰਬਾਨੀਆਂ ਹੋਣ ਚਾਹੇ ਹੋਰ ਕਿਸੇ ਵੀ ਕਿਸਮ ਦੀਆਂ ਆਜ਼ਾਦੀ ਦੀ ਲੜਾਈ ਦੇ ਅੰਦਰ ਪੰਜਾਬੀਆਂ ਦੀ ਝੋਲੀ 'ਚ ਬਹੁਤ ਵੱਡੀਆਂ ਕੁਰਬਾਨੀਆਂ ਦੇ ਸੇਂਦਰ ਜਿਹੜੀ ਮੈਂ ਸਮਝਦਾ ਵੀ ਪਈਆਂ ਨੇ ਇਹਨਾਂ ਦਾ ਸਿਲਸਿਲਾਗਾ ਜਾਰੀ ਵੀ ਰੱਖਾਂਗੇ ਪੰਜਾਬ ਦੇ ਵਿੱਚੋਂ ਹਮੇਸ਼ਾ ਜ਼ਬਰ ਜ਼ੁਲਮ ਦੇ ਖਿਲਾਫ ਜਿਹੜੀ ਆਵਾਜ਼ ਉੱਠਦੀ ਰਹੀ ਆ ਉਹ ਅੱਜ ਵੀ ਉੱਠ ਰਹੀ ਆ ਕਾਂ ਵੀ ਉੱਠੀ ਰਹੋਗੀ ਕਿਉਂਕਿ ਪੰਜਾਬ ਦੀ ਮਿੱਟੀ ਚ ਪੰਜਾਬ ਦੀ ਧਰਤੀ ਚ ਇਹ ਵਰਕਤ ਹੈਗੀ ਆ ਸੋ ਮੈਂ ਸਾਰੀਆਂ ਸੰਗਤਾਂ ਵੱਲੋਂ ਆਪਣੇ ਉਹਨਾਂ ਮਹਾਨ ਸਹਿਬਜ਼ਾਦੇ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦਾ ਹੋਇਆ ਸਜਦਾ ਕਰਦਾ ਹੋਇਆ ਇਹ ਅਰਦਾਸ ਕਰਦਾ ਕਿ ਸਮਾਜ ਹਮੇਸ਼ਾ ਤਰੱਕੀ ਕਰੇ ਸਾਡਾ ਪੰਜਾਬ ਸਾਡਾ ਦੇਸ਼ ਤਰੱਕੀ ਕਰੇ ਸਾਡਾ ਇਲਾਕਾ ਤਰੱਕੀ ਕਰੇ ਤੇ ਸਾਂਝੀ ਵਾਲਤਾ ਬਣੀ ਰਹੇ ਮਨੁੱਖਾਂ ਦੇ ਅੰਦਰ ਇਹੀ ਅੱਜ ਦੁਆ ਕਰਦੇ ਆ ਸੋ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਬਹੁਤ ਬਤਨਵਾਦ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਬੰਦ